red F M ਸੁਣ ਰਹੇ ਹੋ ਤੁਸੀਂ। ਇਸ ਵੇਲੇ ਸਾਡੇ ਸਟੂਡੀਓ ਘੜੀਆਂ ਤੇ ਨੌ ਵੱਜ ਕੇ ਬਾਰਾਂ ਮਿੰਟ ਹੋਏ ਨੇ ਤੇ Swarn Singh Tehna ਜੀ ਪੰਜਾਬ ਦੀ ਖਬਰਸਾਰ ਲੈ ਕੇ ਸਾਡੇ ਨਾਲ ਸ਼ਾਮਲ ਹੋ ਚੁੱਕੇ ਹਨ। ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੁਨੀਲ ਜਾਖੜ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ, ਪੰਜਾਬ ਦੇ ਰਾਜਪਾਲ ਨੇ ਕੀਤੀ ਰਾਸ਼ਟਰਪਤੀ ਨਾਲ ਮੁਲਾਕਾਤ। ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਹਰ ਪੰਜਾਬੀ ਖਿਡਾਰੀ ਨੂੰ ਪੰਦਰਾਂ ਲੱਖ ਰੁਪਏ ਮਿਲੇਗਾ। ਜਲੰਧਰ ਦੇ ਵਿੱਚ ਕੱਲ੍ਹ ਤੋਂ ਨਾਮਜ਼ਦਗੀਆਂ ਦਾ ਸਿਲਸਿਲਾ ਸ਼ੁਰੂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਬਦਲਣ ਦੀ ਮੰਗ ਉੱਠੀ। ਭਗਵੰਤ ਮਾਨ ਨੇ ਕੁਵੈਤ ਦੇ ਵਿੱਚ ਅੱਗ ਨਾਲ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨਾਲ ਹਮਦਰਦੀ ਜ਼ਾਹਰ ਕੀਤੀ। ਗੁਰਪ੍ਰੀਤ ਸਿੰਘ ਬਣਾਵਾਲੀ ਸ਼ਾਮਲ ਹੋ ਸਕਦੇ ਨੇ ਪੰਜਾਬ ਮੰਤਰੀ ਮੰਡਲ ਵਿੱਚ। ਸੁਪਰੀਮ ਕੋਰਟ ਨੇ ਪਾਣੀ ਦੇ ਮੁੱਦੇ ਦੇ ਉੱਤੇ ਦਿੱਲੀ ਦੀ ਸਰਕਾਰ ਨੂੰ ਝਾੜਿਆ। ਰਾਜਾ ਵੜਿੰਗ ਨੇ ਕਿਹਾ ਬਿੱਟੂ ਮੇਰੀ ਜਾਂਚ ਦੀ ਥਾਂ ਦੇ ਉੱਤੇ ਆਪਣੇ ਮਹਿਕਮਿਆਂ ਦੇ ਵੱਲ ਖਿਆਲ ਕਰੇ। ਤੇ ਆਖਰੀ ਖਬਰ, ਜੇਲ੍ਹ ਦੇ ਵਿੱਚ ਬੰਦ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਸਹੂਲਤਾਂ ਦੇਣ ਦਾ ਮਾਮਲਾ ਭਖਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਕੰਗਣਾ ਰਣੌਤ ਦੇ ਬਿਆਨ ਤੋਂ ਬਾਅਦ ਪੰਜਾਬ ਦੇ ਜਿਹੜੇ ਗਵਰਨਰ ਨੇ ਜਾ ਕੇ ਰਾਸ਼ਟਰਪਤੀ ਨੂੰ ਮਿਲੇ ਨੇ। ਕੰਗਣਾ ਨੇ ਕਿਹਾ ਸੀ ਪੰਜਾਬ ਦੇ ਵਿੱਚ ਖਾਲਿਸਤਾਨੀ ਬਹੁਤ ਨੇ, ਇਹ ਹੈ ਉਹ ਹੈ। ਸੋ ਇਹ ਉਸ ਸਿਲਸਿਲੇ 'ਚ ਆ ਜਾਂ ਕਿਉਂ ਮਿਲੇ ਨੇ, ਕੀ ਗੱਲਬਾਤ ਹੋਈ ਹੈ?
Thind ਸਾਹਿਬ, ਜਿਹੜੀ ਤਾਂ ਗੱਲ ਕੰਗਣਾ ਵਾਲੀ ਹੈ ਜੀ, ਕੰਗਣਾ ਦੀ ਗੱਲ ਦੇ ਉੱਤੇ ਕੋਈ ਬਹੁਤਾ ਯਕੀਨ ਕਰਦਾ ਨਹੀਂ। ਨਾ ਤਾਂ ਉਹਦੀ ਗੱਲ ਦੇ ਉੱਤੇ ਫਿਲਮਾਂ ਵਾਲੇ ਯਕੀਨ ਕਰਦੇ ਤੇ ਨਾ ਹੀ ਉਹਦੀ ਗੱਲ ਤੇ ਪੰਜਾਬ ਦੇ ਲੋਕ ਯਕੀਨ ਕਰਦੇ ਆ। ਤਾਂ ਮੇਰਾ ਖਿਆਲ ਆ ਵੀ ਹੁਣ ਤਾਂ ਉਹਨੇ ਆਪਦੀ ਕਿਰਕਰੀ ਦੇ ਵਿੱਚ ਹੋਰ ਵੀ ਵਾਧਾ ਕਰ ਲਿਆ। ਉਸ ਤੋਂ ਅਗਲੀ ਗੱਲ ਹੈ ਕਿ ਕੰਗਣਾ ਰਣੌਤ ਆ ਜਿਹੜੀ, ਉਹਦੇ ਦਿਮਾਗ ਦੇ ਵਿੱਚ ਨਾ ਕੁਝ ਕੁ ਗੱਲਾਂ ਘਰ ਕੀਤੀਆਂ ਹੋਈਆਂ ਪੱਕੇ ਤੌਰ ਦੇ ਉੱਤੇ ਫੈਵੀਕੋਲ ਦੇ ਮਜ਼ਬੂਤ ਜੋੜ ਵਾਂਗੂ ਆ। ਆਹ ਪਿਛਲੇ ਦਿਨੀ ਆਪਾਂ ਜਾਣਦੇ ਆ ਕਿ ਜੰਮੂ ਕਸ਼ਮੀਰ ਖੇਤਰ ਦੇ ਵਿੱਚ ਇੱਕ ਬੱਸ ਦੇ ਉੱਤੇ ਧਾਰਮਿਕ ਯਾਤਰੂਆਂ ਦੇ ਉੱਤੇ ਅੱਤਵਾਦੀ ਹਮਲਾ ਹੋਇਆ ਸੀ, ਉਹਦੇ ਵਿੱਚ ਕਈਆਂ ਦੀ ਮੌਤ ਹੋਈ। ਉਹਨੇ ਆਰ ਲਾ ਕੇ ਗੱਲ ਕਹੀ ਸੀ, ਕਹਿੰਦੀ ਇਸ ਬੱਸ ਪਰ ਇਸ ਲਈ ਹਮਲਾ ਹੁਆ ਕਿਉਂਕਿ ਇਸ ਬੱਸ ਮੇਂ ਹਿੰਦੂ ਸਵਾਰ ਥੇ। ਮਤਲਬ ਇਹ ਹੈ ਕਿ ਸਾਨੂੰ ਤਾਂ ਦੁੱਖ ਜੇ ਸਿੱਖ ਭਾਈਚਾਰੇ ਦੇ ਲੋਕ ਹੋਣ ਤਾਂ ਵੀ ਦੁੱਖ ਹੈ, ਮੁਸਲਿਮ ਭਾਈਚਾਰਾ ਸਾਡਾ ਸਤਿਕਾਰਯੋਗ ਹੋਵੇ ਤਾਂ ਵੀ ਦੁੱਖ ਹੈ, ਪਰ ਉਹ ਇੱਕ ਧਰਮ ਵਿਸ਼ੇਸ਼ ਦੀ ਗੱਲ ਕਰਦੀ ਜਦ ਕਿ ਸਾਰੇ ਹੀ ਧਰਮ ਸਤਿਕਾਰਯੋਗ ਆ। ਦੂਜੀ ਗੱਲ ਇਹ ਹੈ ਕਿ ਕੰਗਣਾ ਰਣੌਤ ਦਾ ਮਾਮਲਾ ਜਿਹੜਾ ਉਹ ਸੈਪਰੇਟ ਹੈ। ਇਸ ਮਾਮਲੇ ਦੇ ਵਿੱਚ ਕੁਲਵਿੰਦਰ ਕੌਰ ਦੀ ਗੱਲ ਜਾਂ ਕਿਸੇ ਹੋਰ ਦੀ ਗੱਲ ਸਾਹਮਣੇ ਆਈ ਨਹੀਂ, ਪਰ ਜਿਹੜੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਸਾਹਿਬ ਮਿਲ ਕੇ ਆਏ ਜੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ, ਉਹਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਰਤਮਾਨ ਪ੍ਰਸਥਿਤੀਆਂ, ਪੰਜਾਬ ਦੇ ਵਰਤਮਾਨ ਹਾਲਾਤ ਦਾ ਜ਼ਿਕਰ ਕੀਤਾ ਹੈਗਾ। ਅਗਲੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ ਤੁਸੀਂ ਕਦੇ ਪੰਜਾਬ ਦੇ ਵਿੱਚ ਆਓ, ਰਾਜਪਾਲ ਸਾਹਿਬ ਨੇ ਰਾਸ਼ਟਰਪਤੀ ਨੂੰ ਇਹ ਗੱਲ ਕਹੀ ਹੈ। ਪੰਜਾਬ ਦੇ ਵਿੱਚ ਧਾਰਮਿਕ ਆਸਥਾ ਦੇਖੋ, ਪੰਜਾਬ ਦੇ ਖੇਤਾਂ ਨੂੰ ਦੇਖੋ, ਪੰਜਾਬ ਦੇ ਲੋਕਾਂ ਨੂੰ ਦੇਖੋ, ਪੰਜਾਬ ਦੇ ਸੱਭਿਆਚਾਰ ਨੂੰ ਦੇਖੋ। ਉਹਨਾਂ ਨੇ ਕਿਹਾ ਜੀ ਕਿ ਇਹ ਇੱਕ ਸ਼ਿਸ਼ਟਾਚਾਰ ਦੀ ਮੁਲਾਕਾਤ ਸੀ, ਇਹਦਾ ਕੋਈ ਸਿਆਸੀ ਮਾਇਨੇ ਨਹੀਂ ਹੈ ਜੀ।
ਸੁਨੀਲ ਜਾਖੜ ਨੇ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਕੀ ਲਿਖਿਆ ਖੱਤ ਦੇ ਵਿੱਚ?
ਦੇਖੋ ਜੀ, ਇਹ ਚਿੱਠੀ ਦੇ ਵਿੱਚ ਉਹਨਾਂ ਨੇ ਮੰਗਾਂ ਤਾਂ ਕੀਤੀਆਂ ਦੋ ਤਿੰਨ, ਪਰ ਉਹਦੇ ਵਿੱਚੋਂ ਇੱਕ ਦੋ ਮੰਗਾਂ ਜਿਹੜੀਆਂ ਉਹ ਮੁੱਖ ਹੈਗੀ ਜੀ ਪੰਜਾਬ ਦੇ ਲਈ, ਤਾਂ ਇੱਕ ਮੁੱਖ ਤੌਰ ਦੇ ਉੱਤੇ ਮੰਗ ਹੈਗੀ ਆ। ਉਹਨਾਂ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ, ਤੁਸੀਂ ਇਹ ਗੱਲ ਕਹੀ ਸੀ ਕਿ ਜਦੋਂ ਤੀਜੀ ਵਾਰ ਆਪਣੀ ਹੁਣ ਸਰਕਾਰ ਆ ਗਈ ਤਾਂ ਪਹਿਲਾ ਕੰਮ ਅਸੀਂ ਕਰਾਂਗੇ ਜੀ ਕਿ ਆਦਮਪੁਰ ਦੇ ਹਵਾਈ ਅੱਡੇ ਦਾ ਨਾਂ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਰੱਖ ਦਿਆਂਗੇ। ਸੁੱਖ ਨਾਲ ਸਰਕਾਰ ਆਪਣੀ ਬਣ ਗਈ ਆ ਤੇ ਹੁਣ ਕਿਰਪਾ ਕਰਕੇ ਵਾਅਦਾ ਪੂਰਾ ਕਰ ਦਿਓ ਤਾਂ ਜੋ ਗੁਰੂ ਰਵਿਦਾਸ ਜੀ ਦੇ ਮਿਸ਼ਨ ਦੇ ਨਾਲ, ਉਹਨਾਂ ਦੀ ਸੋਚ ਦੇ ਨਾਲ, ਇਸ ਧਰਮ ਦੇ ਨਾਲ, ਇਸ ਆਸਥਾ ਨਾਲ ਜੁੜੇ ਹੋਏ ਲੋਕ ਆ ਜਿਹੜੇ, ਤੇ ਉਹਨਾਂ ਦੇ ਮਨ ਨੂੰ ਸ਼ਾਂਤੀ ਮਿਲੇ। ਉਹਨਾਂ ਨੇ ਕਿਹਾ ਜੀ ਕਿ ਜਲਦ ਤੋਂ ਜਲਦ ਇਸ ਏਅਰਪੋਰਟ ਦਾ ਨਾਂ ਜਿਹੜਾ ਗੁਰੂ ਰਵਿਦਾਸ ਜੀ ਦੇ ਨਾਂ ਦੇ ਉੱਤੇ ਕੀਤਾ ਜਾਵੇ। ਸੋ ਮੈਨੂੰ ਲੱਗਦਾ ਵੀ ਥਿੰਦ ਸਾਹਿਬ ਇਹ ਗੱਲ ਹੋ ਵੀ ਸਕਦੀ, ਸੰਭਵ ਵੀ ਹੈ, ਕਿਉਂਕਿ ਇਹਦੇ ਉੱਤੇ ਕੋਈ ਬਹੁਤ ਔਖਾ ਕੰਮ ਤਾਂ ਹੈ ਨਹੀਂਗਾ, ਇਹ ਤਾਂ ਪ੍ਰਧਾਨ ਮੰਤਰੀ ਤੇ ਹਵਾਬਾਜ਼ੀ ਮੰਤਰੀ ਦੇ ਆਪਣੇ ਅਧਿਕਾਰ ਖੇਤਰ ਦੀ ਗੱਲ ਹੈ। ਮੈਨੂੰ ਲੱਗਦਾ ਵੀ ਇਹ ਚੋਣਾਂ ਦੇ ਮੱਦੇਨਜ਼ਰ ਕੁਝ ਨਾ ਕੁਝ ਇਸ ਮਾਮਲੇ ਦੇ ਵਿੱਚ ਮੋੜ ਆਊਗਾ ਜੀ।
ਹੋ ਸਕਦਾ ਪਹਿਲਾਂ ਐਗਰੀਮੈਂਟ ਹੋ ਚੁੱਕਾ ਹੋਵੇ, ਜਾਖੜ ਸਾਹਿਬ ਆਪਣੇ ਪੁਆਇੰਟ ਹੀ ਬਣਾਉਂਦੇ ਹੋਣ।
ਬਿਲਕੁਲ ਜੀ, ਸੰਭਵ ਹੈ ਜੀ, ਸੰਭਵ ਹੈ।
ਪੈਰਿਸ ਦੀ ਓਲੰਪਿਕ ਖੇਡਾਂ ਦੇ ਵਿੱਚ ਜਿਹੜੇ ਖਿਡਾਰੀ ਜਾਣਗੇ ਉਹ ਪੰਦਰਾਂ ਪੰਦਰਾਂ ਲੱਖ ਰੁਪਈਆ ਪੰਜਾਬ ਦੀ ਸਰਕਾਰ ਨੇ ਦੇਣਾ।
ਬਿਲਕੁਲ ਜੀ, ਬਿਲਕੁਲ। ਅੱਜ ਮੀਤ ਹੇਅਰ ਜਿਹੜੇ ਪੰਜਾਬ ਦੇ ਖੇਡ ਮਹਿਕਮੇ ਦੇ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੈਰਿਸ ਓਲੰਪਿਕ ਦੇ ਲਈ ਪੰਜਾਬ ਦੇ ਕਈ ਖਿਡਾਰੀ ਆ ਜਿਹੜੇ ਉਹ ਕੁਆਲੀਫਾਈ ਹੋ ਚੁੱਕੇ ਤੇ ਕਈਆਂ ਨੇ ਹੋ ਜਾਣਾ ਹੈ, ਸਾਨੂੰ ਇਸ ਗੱਲ ਦੀ ਆਸ ਹੈ। ਉਹਨਾਂ ਨੇ ਕਿਹਾ ਜੀ ਕਿ ਸੂਬੇ ਦੀ ਸਰਕਾਰ ਨੇ ਇਹ ਤੈਅ ਕੀਤਾ ਹੋਇਆ ਵੀ ਜਿਹੜਾ ਓਲੰਪਿਕ ਦੇ ਵਿੱਚ ਸੋਨੇ ਦਾ ਮੈਡਲ ਲੈ ਕੇ ਆਊਗਾ ਤਿੰਨ ਕਰੋੜ, ਚਾਂਦੀ ਵਾਲੇ ਨੂੰ ਦੋ ਕਰੋੜ ਤੇ ਕਾਂਸੇ ਵਾਲੇ ਨੂੰ ਇੱਕ ਕਰੋੜ ਰੁਪਈਆ ਦੇਣਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਲਦ ਤੋਂ ਜਲਦ ਅਸੀਂ ਇਹਨਾਂ ਸਾਰੇ ਖਿਡਾਰੀਆਂ ਨੂੰ ਸਹੂਲਤਾਂ ਮੁਹੱਈਆ ਕਰਾਵਾਂਗੇ। ਤੇ ਨਾਲ ਉਹਨਾਂ ਨੇ ਇੱਕ ਹੋਰ ਮਹੱਤਵਪੂਰਨ ਗੱਲ ਕਹੀ ਹੈ, ਉਹ ਕਹਿੰਦੇ ਵੀ ਇਕੱਲੇ ਇਕੱਲੇ ਖਿਡਾਰੀ ਨੂੰ ਸਾਡੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ, ਕਿਉਂਕਿ ਤਿਆਰੀ ਕਰਨੀ ਬੜੀ ਔਖੀ ਹੁੰਦੀ, ਚੈਲੰਜਿੰਗ ਹੁੰਦੀ ਹੈ, ਉਹ ਕਹਿੰਦੇ ਤਿਆਰੀ ਕਰਨ ਵਾਸਤੇ ਪੰਦਰਾਂ ਪੰਦਰਾਂ ਲੱਖ ਰੁਪਈਆ ਦੇਵਾਂਗੇ। ਉਹਨਾਂ ਨੇ ਤਾਂ ਇਹ ਗੱਲ ਕਹੀ ਹੈ ਜੀ ਕਿ ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਖੇਡਾਂ ਤੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਕੁਝ ਕਰ ਰਹੀ ਹੈ ਜੀ।
ਟਹਿਣਾ ਜੀ, ਜਲੰਧਰ ਦੇ ਲੋਕਾਂ ਦਾ ਤਾਂ ਸਾਰਾ ਸਾਲ ਇਲੈਕਸ਼ਨਾਂ ਦੀ ਸਰਗਰਮੀਆਂ 'ਚ ਹੀ ਲੰਘ ਜਾਣਾ ਮੈਨੂੰ ਲੱਗਦਾ।
ਹਾਂ ਬਿਲਕੁਲ ਜੀ, ਦੇਖੋ ਆਹ ਹੁਣ ਤਾਂ ਜਲੰਧਰ ਦੀ ਜ਼ਿਮਨੀ ਚੋਣ ਆ ਗਈ ਜੀ ਜਿਹੜੀ ਕਿ ਦਸ ਜੁਲਾਈ ਨੂੰ ਹੋਣੀ ਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ ਅਗਸਤ ਮਹੀਨੇ 'ਚ ਹੋ ਜਾਣੀਆਂ, ਫਿਰ ਨਗਰ ਨਿਗਮ ਦੀਆਂ ਚੋਣਾਂ ਵੀ ਨੇੜੇ ਤੇੜੇ ਆ ਜਾਣੀਆਂ। ਉਦੋਂ ਤੱਕ ਜਿਹੜੀਆਂ ਚਾਰ ਸੀਟਾਂ ਖਾਲੀ ਹੋਈਆਂ ਜੀ ਵਿਧਾਨ ਸਭਾ ਦੀਆਂ, ਤੇ ਜਿਹੜੀ ਰਾਜਾ ਵੜਿੰਗ ਵਾਲੀ, ਸੁਖਜਿੰਦਰ ਸਿੰਘ ਰੰਧਾਵਾ ਵਾਲੀ, ਰਾਜਕੁਮਾਰ ਚੱਬੇਵਾਲ ਵਾਲੀ ਤੇ ਮੀਤ ਹੇਅਰ ਵਾਲੀ, ਫਿਰ ਇਹਨਾਂ ਦੀਆਂ ਜ਼ਿਮਨੀ ਚੋਣਾਂ ਆ ਜਾਣੀਆਂ। ਫਿਰ ਬਿਲਕੁਲ ਹੌਲੀ ਹੌਲੀ ਗੱਲ ਹੈ ਜਿਹੜੀ ਉਹ ਸਾਲ ਖੰਡ ਬਾਅਦ ਵਿਧਾਨ ਸਭਾ ਦੀਆਂ ਚੋਣਾਂ ਆ ਜਾਣੀਆਂ, ਵਿੱਚ ਵਿਚਾਲੇ ਸ਼ਾਇਦ ਸ਼੍ਰੋਮਣੀ ਕਮੇਟੀ ਚੋਣਾਂ ਵੀ ਆ ਜਾਣ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ, ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਪੰਜਾਬ ਦੇ ਜੰਮਿਆਂ ਨੂੰ ਨਿੱਤ ਹੀ ਮੁਹਿੰਮਾਂ, ਹੁਣ ਪੰਜਾਬ ਦੇ ਜੰਮਿਆਂ ਨੂੰ ਨਿੱਤ ਹੀ ਵੋਟਾਂ ਤੇ ਹੋਰ ਕੁਝ ਨਹੀਂ ਗਾ ਜੀ। ਹੁਣ ਕੱਲ੍ਹ ਨੂੰ ਯਾਨੀ ਕਿ ਜਲੰਧਰ ਵੈਸਟ ਵਾਸਤੇ ਜਿਹੜੀ ਜ਼ਿਮਨੀ ਚੋਣ ਹੋਣੀ ਆ, ਉਹਦੇ ਲਈ ਕੱਲ੍ਹ ਤੋਂ ਨਾਮਜ਼ਦਗੀਆਂ ਦਾ ਸਿਲਸਿਲਾ ਸ਼ੁਰੂ ਹੋ ਜਾਣਾ। ਇਹ ਇੱਕੀ ਤਰੀਕ ਤੱਕ ਜਾਰੀ ਰਹਿਣਾ। ਪੱਚੀ ਨੂੰ ਕਾਗਜ਼ਾਂ ਦੀ ਪੜਤਾਲ ਹੋਣੀ ਹੈ ਤੇ ਦਸ ਜੁਲਾਈ ਨੂੰ ਵੋਟਾਂ ਪੈਣੀਆਂ, ਤੇਰਾਂ ਜੁਲਾਈ ਨੂੰ ਨਤੀਜਾ ਆ ਜਾਣਾ। ਪਰ ਹਾਲੇ ਤੱਕ ਪੰਜਾਬ ਦੀ ਕਿਸੇ ਵੀ ਵੱਡੀ ਪਾਰਟੀ ਨੇ, ਨਾ ਅਕਾਲੀ ਦਲ ਨੇ, ਨਾ ਬੀਜੇਪੀ ਨੇ, ਨਾ ਕਾਂਗਰਸ ਨੇ, ਨਾ ਆਪ ਨੇ, ਨਾ ਸ਼੍ਰੋਮਣੀ ਅਕਾਲੀ ਦਲ ਮਾਨ ਨੇ, ਕਿਸੇ ਨੇ ਵੀ ਹਾਲੇ ਤੱਕ ਆਪਣਾ ਉਮੀਦਵਾਰ ਐਲਾਨਿਆ ਨਹੀਂ। ਅਸਲ ਦੇ ਵਿੱਚ ਜਲੰਧਰ ਖੇਤਰ ਦੇ ਵਿੱਚ, ਦੁਆਬਾ ਖੇਤਰ ਦੇ ਵਿੱਚ ਕਈ ਭਾਈਚਾਰਿਆਂ ਦੀ ਗੱਲ ਚੱਲਦੀ ਆ।
ਉਹ ਰਵਿਦਾਸ ਭਾਈਚਾਰੇ ਦੇ ਕਿਸੇ ਨੁਮਾਇੰਦੇ ਨੂੰ ਟਿਕਟ ਦੇਣੀ ਆ ਕਿ ਵਾਲਮੀਕ ਭਾਈਚਾਰੇ ਵਾਲਿਆਂ ਨੂੰ, ਜਾਂ ਭਗਤ ਭਾਈਚਾਰੇ ਨੂੰ ਦੇਣੀ ਆ, ਜਾਂ ਕਿਸੇ ਹੋਰ ਭਾਈਚਾਰੇ ਨੂੰ ਦੇਣੀ ਆ, ਇਸ ਗੱਲ ਦੀਆਂ ਜਰਬਾਂ ਤਕਸੀਮਾਂ ਹੋ ਰਹੀਆਂ। ਇਸ ਕਰਕੇ ਕਿਸੇ ਵੀ ਸਿਆਸੀ ਪਾਰਟੀ ਨੇ ਹਾਲੇ ਤੱਕ ਆਪਣਾ ਕੈਂਡੀਡੇਟ ਐਲਾਨਿਆ ਨਹੀਂ ਹੈਗਾ ਜੀ।
ਟਹਿਣਾ ਜੀ, ਝੁੰਡਾ ਕਮੇਟੀ ਦੀ ਰਿਪੋਰਟ ਤੋਂ ਬਾਅਦ ਜਿਉਂ ਹੀ ਮਨਪ੍ਰੀਤ ਇਆਲੀ ਨੇ ਗੱਲ ਕੀਤੀ, ਇਹ ਠੰਡੀ ਨਹੀਂ ਪੈ ਰਹੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੂੰ ਬਦਲੋ, ਫਿਰ ਮੱਠੀ ਪੈ ਜਾਂਦੀ ਹੈ, ਫਿਰ ਉੱਠ ਖੜਦੀ ਹੈ। ਹੁਣ ਕੀ ਉੱਠਿਆ?
ਦੇਖੋ ਜੀ, ਇੱਕ ਤਾਂ ਗੱਲ ਬੜੀ ਸਪਸ਼ਟ ਇਹ ਆ ਵੀ ਜਿਹੜੀ ਝੁੰਡਾ ਕਮੇਟੀ ਦੀ ਰਿਪੋਰਟ ਆ, ਜਿਹਦੇ ਵਿੱਚ ਗੱਲ ਕਹੀ ਗਈ ਸੀ ਕਿ ਇਸ ਵੇਲੇ ਪ੍ਰਧਾਨਗੀ ਤੋਂ ਲੈ ਕੇ ਤੇ ਕਈ ਅਹੁਦੇਦਾਰਾਂ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਆ, ਉਸ ਰਿਪੋਰਟ ਦੇ ਉੱਤੇ ਕਿਸੇ ਨੇ ਸਹੀ ਨਹੀਂ ਪਾਈ। ਉਹ ਸੀਗੀ ਜੀ ਵੀਹ ਸੌ ਬਾਈ ਦੀਆਂ ਚੋਣਾਂ ਦੀ ਹਾਰ ਦੇ ਲਈ। ਉੱਤੋਂ ਹੁਣ ਵੀਹ ਸੌ ਚੌਵੀ ਦੇ ਵਿੱਚ ਵੀ ਹਾਰ ਗਈ ਆ, ਬੁਰੇ ਬੁਰੇ ਤਰੀਕੇ ਨਾਲ ਕਿਰਕਿਰੀ ਹੋਈ ਹੈ ਜੀ। ਦਸ ਥਾਵਾਂ ਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਆ। ਹੁਣ ਅਕਾਲੀ ਦਲ ਫੇਰ ਜਿਹੜੀ ਆ ਉਹ ਕਹਿੰਦੇ ਜੀ ਅਸੀਂ ਪੜਤਾਲ ਕਰ ਰਹੇ ਹਾਂ, ਕਮੇਟੀ ਬਣਾਤੀ ਆ। ਅੱਜ ਅਕਾਲੀ ਦਲ ਦੀ ਕੋਰ ਕਮੇਟੀ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ। ਇਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ, ਮਹੇਸ਼ਿੰਦਰ ਸਿੰਘ ਗਰੇਵਾਲ, ਕਈ ਹੋਰ ਨੇਤਾ ਪਹੁੰਚੇ ਸੀਗੇ। ਇੱਥੇ ਮਹੇਸ਼ਿੰਦਰ ਸਿੰਘ ਗਰੇਵਾਲ ਦੇਖੋ ਪ੍ਰਧਾਨ ਬਦਲਣ ਵਾਲੀ ਕੋਈ ਗੱਲ ਨਹੀਂ। ਭੂੰਦੜ ਸਾਹਿਬ ਨੇ ਗੱਲ ਕਹੀ ਹੈ ਕਿ ਔਖੇ ਵੇਲੇ ਦੇ ਵਿੱਚ ਅਕਾਲੀ ਦਲ ਦੇ ਜਰਨੈਲ ਨਾਲ ਖੜਨ ਦੀ ਲੋੜ ਹੈ। ਤੇ ਅੱਜ ਚਰਨਜੀਤ ਸਿੰਘ ਬਰਾੜ ਦੀ ਇੱਕ ਚਿੱਠੀ ਬਹੁਤ ਵੱਡੇ ਪੱਧਰ ਤੇ ਵਾਇਰਲ ਹੋ ਗਈ। ਉਹਨਾਂ ਨੇ ਇਸ ਚਿੱਠੀ ਦੇ ਵਿੱਚ ਇਹ ਗੱਲ ਕਹੀ ਹੈ ਕਿ ਪ੍ਰਧਾਨ ਸਾਹਿਬ, ਮੈਂ ਆਪ ਜੀ ਨੂੰ ਹਾਰ ਤੋਂ ਬਾਅਦ ਮਿਲਣਾ ਚਾਹੁੰਦਾ ਸੀ, ਪਰ ਆਪ ਜੀ ਦੇ ਕੋਲੋਂ ਸਮਾਂ ਨਹੀਂ ਮਿਲਿਆ। ਉਹ ਕਹਿੰਦੇ ਜੀ ਕਿ ਮੇਰੀ ਨਿੱਜੀ ਬੇਨਤੀ ਹੈ ਜੀ ਕਿ ਪੰਜ ਪ੍ਰਧਾਨੀ ਕਮੇਟੀ ਬਣਾ ਕੇ ਬੀਬੀ ਬਾਦਲ ਵੀ ਹੋਣ ਉਹਦੇ ਵਿੱਚ, ਪ੍ਰੇਮ ਸਿੰਘ ਚੰਦੂਮਾਜਰਾ ਵੀ ਲੈ ਲਓ, ਐਨ ਕੇ ਸ਼ਰਮਾ ਨੂੰ ਵੀ ਲੈ ਲਓ, ਇਹਦੇ ਵਿੱਚ ਤੁਸੀਂ ਭਾਵੇਂ ਗੁਲਜ਼ਾਰ ਸਿੰਘ ਰਣੀਕੇ ਨੂੰ ਵੀ ਲੈ ਲਓ, ਫਲਾਣੀਆਂ ਫਲਾਣੀਆਂ ਸ਼ਖਸੀਅਤਾਂ ਨੂੰ ਲੈ ਲਓ, ਮੈਨੂੰ ਭਾਵੇਂ ਸਭ ਤੋਂ ਐਂਡ ਦੇ ਉੱਤੇ ਰੱਖੋ, ਪਰ ਜ਼ਰੂਰਤ ਇਸ ਵਕਤ ਇਸ ਗੱਲ ਦੀ ਹੈ ਕਿ ਅਸੀਂ ਵੱਡੇ ਫੈਸਲੇ ਲਈਏ। ਉਹਨਾਂ ਨੇ ਕਿਹਾ ਜੀ ਕਿ ਦੇਖੋ ਜੇ ਆਪਾਂ ਬਠਿੰਡੇ ਦੇ ਵਿੱਚ ਹੰਭਲਾ ਮਾਰ ਕੇ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਤੇ ਬਠਿੰਡਾ ਜਿੱਤ ਲਿਆ, ਉਸੇ ਤਰੀਕੇ ਦੇ ਨਾਲ ਆਪਾਂ ਪੂਰੇ ਪੰਜਾਬ ਦੇ ਵਿੱਚ ਵੀ ਸਰਕਾਰ ਬਣਾ ਸਕਦੇ ਹਾਂ ਜੇਕਰ ਹੰਭਲਾ ਮਾਰੀਏ ਤਾਂ। ਸੋ ਮਤਲਬ ਇਹ ਜੀ ਕਿ ਅੱਜ ਵੀ ਅਕਾਲੀ ਦਲ ਦੇ ਕੁਝ ਨੇਤਾਵਾਂ ਨੇ ਗੱਲ ਕਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਜੇਕਰ ਲਾਂਭੇ ਕੀਤਾ ਜਾਵੇ ਤਾਂ ਵਧੀਆ, ਪਰ ਸਵਾਲ ਸਿੰਘ ਸਾਹਿਬ ਅੱਗੇ ਇਹ ਆ, ਮੰਨ ਲਓ ਇੱਕ ਮਿੰਟ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਤਾਂ ਅਕਾਲੀ ਦਲ ਦੇ ਕੋਲੇ ਕਿਹੜਾ ਐਸਾ ਨੇਤਾ ਜਿਹਨੂੰ ਪ੍ਰਧਾਨ ਬਣਾ ਕੇ ਬਾਅਦ ਦੇ ਵਿੱਚ ਪਾਰਟੀ ਮਜ਼ਬੂਤ ਹੋ ਸਕਦੀ ਹੈ ਜੀ?
ਮਜੀਠੀਆ
ਮਜੀਠੀਆ ਉਹ ਕਈ ਤਰ੍ਹਾਂ ਦੀਆਂ ਨਿੱਜੀ ਪਰਿਵਾਰਕ ਗੱਲਾਂ ਵੀ ਹੈਗੀਆਂ ਜੀ ਇਹਦੇ ਵਿੱਚ। ਮਜੀਠੀਆ ਨੌਜਵਾਨ ਵਰਗ ਦੇ ਵਿੱਚ ਮਕਬੂਲ ਹੈਗਾ ਜੀ, ਸੋਸ਼ਲ ਮੀਡੀਆ ਦੇ ਕਰਕੇ ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਪਰ ਪਾਰਟੀ ਦੇ ਵਿੱਚ ਜਿਹੜੀ ਸੀਨੀਅਰਤਾ ਦੇ ਮਸਲੇ ਦੇ ਵਿੱਚ ਫਿਰ ਕਲੇਸ਼ ਛਿੜਦਾ ਜੀ।
ਹੂੰ ਹੂੰ ਸੋ ਕੋਈ ਲੀਡਰ ਹੈ ਨਹੀਂ ਹੋਰ, ਇਹਦਾ ਮਤਲਬ ਲੀਡਰਸ਼ਿਪ ਦੀ ਘਾਟ ਹੈ।
ਬਿਲਕੁਲ ਜੀ, ਤੁਸੀਂ ਦੇਖੋ ਵੀ ਪਿਛਲੇ ਪੱਚੀ ਤੀਹ ਸਾਲ ਤੋਂ ਆਪਾਂ ਉਹੀ ਨਾਂ ਰਿਪੀਟ ਰਿਪੀਟ ਦੇਖਦੇ ਹਾਂ। ਪੰਦਰਾਂ ਕੁ ਨਾਂ ਅਕਾਲੀ ਦਲ ਦੇ ਵਿੱਚ ਐਸੇ ਆ, ਲੋਕ ਸਭਾ ਦੀ ਚੋਣ ਵੀ ਉਹੀ ਲੜਦੇ ਆ, ਫਿਰ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਉਹੀ ਦਿਸਦੇ ਆ। ਜੇ ਹਾਰ ਜਾਂਦੇ ਤੇ ਹਾਰ ਦੇ ਕਾਰਨਾਂ ਦੀ ਪੜਤਾਲ ਕਰਨ ਵਾਲੇ ਵੀ ਉਹੀ ਆ, ਜੇ ਜਿੱਤ ਜਾਂਦੇ ਤੇ ਜਿੱਤ ਦਾ ਜਸ਼ਨ ਮਨਾਉਣ ਵਾਲੇ ਵੀ ਉਹੀ ਆ, ਫਿਰ ਜੇ ਜ਼ਿਮਨੀ ਚੋਣ ਆ ਜੇ ਫਿਰ ਉਹੀ ਆ, ਫਿਰ ਜੇ ਸਟਾਰ ਪ੍ਰਚਾਰਕ ਆ ਤਾਂ ਵੀ ਉਹੀ ਆ। ਸੋ ਉਹੀ ਨਾਂ ਵਾਰ-ਵਾਰ ਰਿਪੀਟ ਹੋਈ ਜਾਂਦੇ ਨੇ।
ਮਨਪ੍ਰੀਤ ਇਆਲੀ ਨੂੰ ਐਕਸੈਪਟ ਕਰ ਲੈਣਗੇ ਲੀਡਰ ਦੇ ਤੌਰ ਤੇ ਲੋਕ?
ਦੇਖੋ, ਮਨਪ੍ਰੀਤ ਇਆਲੀ ਇੱਕ ਸਿਆਣਾ ਬੰਦਾ ਤਾਂ ਹੈਗਾ, ਇਹਦੇ ਵਿੱਚ ਤਾਂ ਕੋਈ ਦੋ ਰਾਇਆ ਹੈ ਨਹੀਂ, ਤੇ ਮਨਪ੍ਰੀਤ ਇਆਲੀ ਆਪਣੇ ਦਮ ਦੇ ਉੱਤੇ ਜਿੱਤਦਾ। ਜਦੋਂ ਬਿਲਕੁਲ ਉਲਟ ਹਨੇਰੀ ਚੱਲਦੀ ਹੁੰਦੀ ਆ, ਉਹ ਬੰਦਾ ਆਪਣੇ ਦਮ ਦੇ ਨਾਲ, ਆਪਣੇ ਦਿਮਾਗ ਨਾਲ, ਆਪਣੇ ਕੰਮਾਂ ਦੇ ਕਰਕੇ ਜਿੱਤਦਾ। ਮੰਨਿਆ ਜਾ ਰਿਹਾ ਵੀ ਜੇਕਰ ਉਹਨੂੰ ਮੂਹਰੇ ਕੀਤਾ ਜਾਵੇ ਤਾਂ ਗੱਲ ਬਣ ਜੂਗੀ, ਪਰ ਉਹ ਤਾਂ ਪਿਛਲੇ ਇੱਕ ਡੇਢ ਸਾਲ ਤੋਂ ਵੈਸੇ ਅਕਾਲੀ ਦਲ ਦੀਆਂ ਨੀਤੀਆਂ ਤੋਂ ਉਰੇ ਪਰੇ ਆ। ਉਹ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬਾਬਤ ਕਈ ਵਾਰੀ ਬਿਆਨ ਦੇ ਚੁੱਕੇ ਆ। ਮੇਰਾ ਖਿਆਲ ਆ ਵੀ ਉਹ ਨਾਪਸੰਦਗੀ ਦਾ ਕਾਰਨ ਨਾ ਬਣ ਗਏ ਹੋਣ।
ਤੇ ਕੁਵੈਤ ਜਿਹੜੀ ਅੱਗ ਲੱਗੀ ਸੀ, ਉਹ 'ਚ ਕਾਫੀ ਭਾਰਤੀ ਮਾਰੇ ਗਏ ਨੇ, ਤੇ ਭਗਵੰਤ ਮਾਨ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਨੇ, ਉਹਨਾਂ ਨੇ ਕੀ ਕਿਹਾ?
ਦੇਖੋ ਜੀ, ਇੱਥੇ ਅਠਤਾਲੀ ਤੋਂ ਵੱਧ ਲੋਕਾਂ ਦੀ ਮੌਤ ਹੋਈ ਜੀ ਕੁਵੈਤ ਦੀ ਫੈਕਟਰੀ ਦੇ ਵਿੱਚ ਅੱਗ ਲੱਗਣ ਦੇ ਕਰਕੇ। ਉਹਦੇ ਵਿੱਚ ਬਤਾਲੀ ਭਾਰਤੀ ਆ, ਤੇ ਉਹ ਜਿਹੜੇ ਭਾਰਤੀਆਂ ਦੀ ਮੌਤ ਹੋਈ ਆ, ਉਹਦੇ ਉੱਤੇ ਸਾਰੇ ਦੇਸ਼ ਦੇ ਨੇਤਾਵਾਂ ਨੇ ਦੁੱਖ ਦਾ ਇਜ਼ਹਾਰ ਕੀਤਾ, ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦੁੱਖ ਪ੍ਰਗਟਾਇਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੇ ਇਹ ਸਾਡੇ ਸਾਡੇ ਸਾਰੇ ਆਪਣੇ ਪਰਿਵਾਰਕ ਮੈਂਬਰ ਹੀ ਆ, ਜਿਹੜੇ ਭਾਵੇਂ ਭਾਰਤ ਦੇ ਕਿਸੇ ਵੀ ਹਿੱਸੇ ਦੇ ਵਸਨੀਕ ਹੋਣ ਉਹ, ਉਹਨਾਂ ਨੇ ਕਿਹਾ ਜੀ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ, ਉਸ ਕੰਪਨੀ ਨੂੰ ਇਹਨਾਂ ਦੇ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਜੀ।
ਤੇ ਗੁਰਪ੍ਰੀਤ ਸਿੰਘ ਬਣਾਵਾਲੀ ਮੰਤਰੀ ਮੰਡਲ ਸ਼ਾਮਲ ਹੋ ਸਕਦੇ ਨੇ? ਉਹਨਾਂ ਦੀ ਬੈਕਗ੍ਰਾਉਂਡ ਕੀ ਆ?
ਦੇਖੋ ਜੀ, ਸਰਦੂਲਗੜ੍ਹ ਤੋਂ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਜਿਹੜੇ, ਉਹ ਆਮ ਆਦਮੀ ਪਾਰਟੀ ਦੇ ਵਿਧਾਇਕ ਆ, ਤੇ ਮੀਤ ਹੇਰ ਆ ਜਿਹੜੇ, ਉਹ ਇਸ ਵੇਲੇ ਕਿਉਂਕਿ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਗਏ ਆ, ਉਹਨਾਂ ਵਾਲੇ ਮਹਿਕਮੇ, ਖੇਡ ਮਹਿਕਮਾ, ਬਾਕੀ ਵੀ ਜਿਹੜੇ ਉਹ ਵੰਡੇ ਜਾਣੇ ਹੋਰਨਾਂ ਦੇ ਵਿੱਚ। ਮੰਨਿਆ ਜਾ ਰਿਹਾ ਵੀ ਬਹੁਤ ਜਲਦ ਆਮ ਆਦਮੀ ਪਾਰਟੀ ਦੇ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਊਗਾ। ਦੋ ਤਿੰਨ ਦੀ ਛੁੱਟੀ ਹੋ ਸਕਦੀ ਹੈ, ਦੋ ਤਿੰਨ ਨਵੇਂ ਆ ਸਕਦੇ, ਕਈਆਂ ਦੇ ਵਿਭਾਗਾਂ ਦੇ ਵਿੱਚ ਬਦਲੀ ਹੋਣੀ ਹੈ। ਸੋ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਨਾਂ ਇਸ ਵੇਲੇ ਪਹਿਲੇ ਨੰਬਰ ਤੇ ਚੱਲ ਰਿਹਾ ਵੀ ਭਾਈ ਇਹਨਾਂ ਨੂੰ ਮੰਤਰੀ ਮੰਡਲ ਦੇ ਵਿੱਚ ਨੌਜਵਾਨ ਚਿਹਰੇ ਨੂੰ ਸ਼ਾਮਲ ਕੀਤਾ ਜਾ ਸਕਦਾ। ਸਰਦੂਲਗੜ੍ਹ ਤੋਂ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਹੈਗੇ ਆ।
ਬਾਕੀ ਸੁਪਰੀਮ ਕੋਰਟ ਦੇ ਵੱਲੋਂ ਪਾਣੀ ਦੇ ਮੁੱਦੇ ਦੇ ਉੱਤੇ ਦਿੱਲੀ ਸਰਕਾਰ ਦੀ ਕਹਿੰਦੇ ਕਾਫੀ ਝਾੜ ਝੰਬ ਕੀਤੀ ਗਈ ਆ।
ਦੇਖੋ ਜੀ, ਇੱਕ ਤਾਂ ਗੱਲ ਇਹ ਜੀ ਕਿ ਦਿੱਲੀ ਦੇ ਵਿੱਚ ਪਾਣੀ ਦੀ ਕਿੱਲਤ ਪਹਿਲਾਂ ਵੀ ਬਹੁਤ ਹੁੰਦੀ ਹੈ ਤੇ ਹੁਣ ਵੱਧ ਗਈ ਹੈ ਗਰਮੀ ਦੇ ਕਰਕੇ। ਉੱਥੇ ਟੈਂਕਰ ਮਾਫੀਆ ਬਹੁਤ ਸਿੰਘ ਸਾਹਿਬ, ਵੀ ਟੈਂਕਰਾਂ ਵਾਲੇ ਆਉਂਦੇ ਆ, ਪਾਣੀ ਵੇਚਦੇ ਆ, ਮੁੱਲ ਦੇ ਵਿੱਚ ਪਾਣੀ ਵਿਕਦਾ, ਲੋਕ ਪਾਣੀ ਲਈ ਤਰਾਹ ਤਰਾਹ ਕਰਦੇ ਆ। ਮੁੱਖ ਮੰਤਰੀ ਸਾਹਿਬ ਆਪ ਜੇਲ੍ਹ ਦੇ ਵਿੱਚ ਆ, ਕਹਿੰਦੇ ਵੀ ਮਿਸਮੈਨੇਜ ਉੱਥੇ ਕੰਮ ਕਾਫੀ ਹੋਇਆ ਪਿਆ। ਦਿੱਲੀ ਦੇ ਲੋਕਾਂ ਦੀ ਤਰਾਹ ਤਰਾਹ ਦੀ ਗੱਲ ਸੁਣਦਿਆਂ ਤੇ ਸੁਪਰੀਮ ਕੋਰਟ ਨੇ ਦਿੱਲੀ ਦੀ ਸਰਕਾਰ ਨੂੰ ਝਾੜ ਪਾਈ ਆ ਵੀ ਤੁਸੀਂ ਪਾਣੀ ਦੇ ਮਾਮਲੇ ਦੇ ਵਿੱਚ ਹੁਣ ਤੱਕ ਕੀਤਾ ਕੀ ਆ, ਤੇ ਦੂਜਾ ਤੁਸੀਂ ਟੈਂਕਰ ਮਾਫੀਆ ਦੇ ਖਿਲਾਫ ਕਾਰਵਾਈ ਹੁਣ ਤੱਕ ਕਿਹੜੀ ਕੀਤੀ ਆ, ਸਾਨੂੰ ਉਹ ਕਹਿੰਦੇ ਵੀ ਇਸ ਮੁਤਲਕ ਜਾਣਕਾਰੀ ਦਿਓ ਜੀ।
Tanker mafia?
ਹਾਂ ਬਿਲਕੁਲ ਜੀ, ਟੈਂਕਰ ਮਾਫੀਆ, ਟੈਂਕਰਾਂ ਵਾਲੇ ਆਉਂਦੇ ਆ ਮੁਹੱਲਿਆਂ ਦੇ ਵਿੱਚ, ਪਾਣੀ ਆ ਜਿਹੜਾ ਉਹ ਪ੍ਰਤੀ ਬਾਲਟੀ ਦੇ ਹਿਸਾਬ ਦੇ ਨਾਲ ਦਸ ਲੀਟਰ, ਪੰਦਰਾਂ ਲੀਟਰ, ਵੀਹ ਲੀਟਰ ਦੇ ਹਿਸਾਬ ਨਾਲ ਪਾਣੀ ਵੇਚਦੇ ਆ ਜੀ।
ਅੱਛਾ ਜੀ, ਪੀਣ ਵਾਲਾ ਪਾਣੀ ਆ?
ਬਿਲਕੁਲ ਜੀ, ਪੀਣ ਵਾਲਾ ਵੀ ਵੇਚਦੇ ਆ, ਬਾਕੀ ਰੋਜ਼ਮਰਾ ਦੀ ਵਰਤੋਂ ਵਾਲਾ ਵੀ, ਕਿਉਂਕਿ ਉੱਥੇ ਦੇਖੋ ਪੀਣ ਵਾਲਾ ਪਾਣੀ ਸਿੱਧਾ ਟੂਟੀ ਤੋਂ ਤਾਂ ਕੋਈ ਪੀਂਦਾ ਨਹੀਂ ਗਾ ਅੱਜ ਕੱਲ੍ਹ, ਕਿਉਂਕਿ ਜਿਹੜਾ ਪਾਣੀ ਸ਼ੁੱਧ ਪੀਣ ਵਾਲਾ ਉਹ ਘਰਾਂ ਦੇ ਵਿੱਚ ਸਪਲਾਈ ਕਰਦੇ। ਤਾਂ ਹੁਣ ਪੰਜਾਬ ਦੇ ਵਿੱਚ ਵੀ ਚੱਲ ਪਿਆ ਜੀ ਕੰਮ। ਪੰਜਾਬ ਦੇ ਵਿੱਚ ਜੇਕਰ ਤੁਸੀਂ ਵਾਟਰ ਕੂਲਰ ਇੱਕ ਪਾਣੀ ਦਾ ਲੈਣਾ, ਆਰ ਓ ਵਾਲਾ ਵਾਟਰ ਕੂਲਰ ਹੈ ਜਿਹੜਾ, ਤੇ ਉਹ ਜਿਹੜਾ ਵਾਟਰ ਕੂਲਰ 'ਚ ਮੇਰਾ ਖਿਆਲ ਪੰਦਰਾਂ ਤੋਂ ਲੈ ਕੇ ਵੀਹ ਲੀਟਰ ਪਾਣੀ ਹੈ, ਤੇ ਤੀਹ ਰੁਪਈਏ ਦਾ ਤੁਹਾਡੇ ਘਰ ਦੇ ਵਿੱਚ, ਪੈਂਤੀ ਰੁਪਈਏ ਦਾ ਘਰ ਦੇ ਵਿੱਚ ਪਹੁੰਚਦਾ ਕਰਦੇ ਆ ਜੀ।
ਹੂੰ ਅੱਛਾ, ਰਾਜਾ ਵੜਿੰਗ ਬਿੱਟੂ ਨੂੰ ਕੀ ਨਸੀਹਤ ਦੇ ਰਹੇ ਨੇ?
ਰਾਜਾ ਵੜਿੰਗ ਨੇ ਅੱਜ ਲੁਧਿਆਣੇ ਦੇ ਵਿੱਚ ਪਹੁੰਚ ਕੇ ਜੀ ਲੋਕਾਂ ਦਾ ਧੰਨਵਾਦ ਕੀਤਾ ਵੀ ਤੁਸੀਂ ਮੈਨੂੰ ਵੋਟਾਂ ਪਾਈਆਂ, ਤੇ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਦੀ ਇੱਕ ਇੰਟਰਵਿਊ ਦੇ ਅੰਸ਼ਾਂ ਦੇ ਉੱਤੇ ਟਿੱਪਣੀ ਕੀਤੀ ਹੈ। ਉਹ ਕਹਿੰਦੇ ਰਵਨੀਤ ਬਿੱਟੂ ਇਹ ਗੱਲ ਕਹਿ ਰਹੇ ਜੀ ਕਿ ਹੁਣ ਮੇਰਾ ਕੇਂਦਰ ਦੇ ਵਿੱਚ ਹੱਥ ਪੈਂਦਾ ਤੇ ਮੈਂ ਮੰਤਰੀ ਬਣ ਗਿਆ ਤੇ ਮੈਂ ਈਡੀ ਤੋਂ ਕਾਰਵਾਈ ਕਰਵਾਉਂਗਾ ਰਾਜਾ ਵੜਿੰਗ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਮਾਮਲਿਆਂ ਦੀ। ਉਹ ਕਹਿੰਦੇ ਕਿ ਮੇਰੇ ਉੱਤੇ ਕਾਰਵਾਈ ਕਰਨ ਦੀ ਥਾਂ ਦੇ ਉੱਤੇ ਜੇਕਰ ਰਵਨੀਤ ਬਿੱਟੂ ਆਪਦੇ ਮਹਿਕਮੇ ਦੇ ਵੱਲ ਗੌਰ ਕਰੇ ਤਾਂ ਇਹਦੇ ਵਰਗੀ ਰੀਸ ਕੋਈ ਨਹੀਂ ਜੀ।
ਹੂੰ ਹੂੰ ਤੇ ਬਾਕੀ ਜੇਲ੍ਹ 'ਚ ਆਮ ਆਦਮੀ ਪਾਰਟੀ ਦੇ ਕਿੰਨੇ ਕੁ ਐਮ ਐਲ ਏ ਬੰਦ ਨੇ ਤੇ ਉਹਨਾਂ ਦਾ ਉੱਥੇ ਟਰੀਟਮੈਂਟ ਕੀ ਹੈ? ਬਹੁਤ ਸਹੂਲਤਾਂ ਦਿੱਤੀਆਂ ਜਾ ਰਹੀਆਂ ਉਹਨਾਂ ਨੂੰ ਜਾਂ ਕਿ ਤੰਗੀ ਤੁਰਸ਼ੀ ਹੈ?
ਅਸਲ ਦੇ ਵਿੱਚ ਜੀ ਇੱਕ ਨਾ ਬਿਲਕੁਲ ਜੀ ਬਿਲਕੁਲ, ਜਸਵੰਤ ਸਿੰਘ ਜਸਵੰਤ ਸਿੰਘ ਗੱਜਣ ਮਾਜਰਾ ਨੇ ਜਿਹੜੇ ਕਿ ਬੈਂਕ ਤੋਂ ਲੋਨ ਲਿਆ ਸੀ, ਜਿਨ੍ਹਾਂ ਨੇ ਚਾਲੀ ਕਰੋੜ ਰੁਪਏ ਤੋਂ ਵੱਧ ਦਾ, ਜਿਹੜੇ ਕੰਮ ਲਈ ਲੋਨ ਲਿਆ ਸੀ ਉਸ ਕੰਮ ਦੇ ਲਈ ਵਰਤੋਂ ਨਹੀਂ ਕੀਤੀ, ਦੁਰਵਰਤੋਂ ਕੀਤੀ ਹੋਰ ਕੰਮਾਂ ਦੇ ਵਿੱਚ ਲਾ ਕੇ। ਈਡੀ ਨੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਗ੍ਰਿਫਤਾਰ ਕੀਤੇ ਹੋਏ ਆ। ਪਰ ਅੱਜ ਕੱਲ੍ਹ ਜਸਵੰਤ ਸਿੰਘ ਗੱਜਣ ਮਾਜਰਾ ਜਿਹੜੇ ਉਹ ਹੈਗੇ ਜੀ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਦਾਖਲ। ਪ੍ਰਤਾਪ ਸਿੰਘ ਬਾਜਵਾ ਨੇ ਇਹ ਗੱਲ ਕਹੀ ਹੈ ਵੀ ਜਨਾਬ ਬਿਮਾਰੀ ਦਾ ਬਹਾਨਾ ਲਾ ਕੇ ਤੇ ਹਸਪਤਾਲ 'ਚ ਗਏ, ਸਰਕਾਰ ਆਪਦੀ ਆ, ਹਸਪਤਾਲ ਸਰਕਾਰੀ ਆ, ਟੌਰ ਨਾਲ ਉੱਥੇ ਪਏ ਆ, ਠੰਡੇ ਕਮਰੇ ਦੇ ਵਿੱਚ ਪਏ ਆ, ਪ੍ਰਾਈਵੇਟ ਵਾਰਡ ਦੇ ਵਿੱਚ ਪਏ ਆ, ਪ੍ਰਾਈਵੇਟ ਰੂਮ ਦੇ ਵਿੱਚ, ਇਹਨਾਂ ਨੂੰ ਕੋਈ ਬਿਮਾਰੀ ਨਹੀਂ, ਮੌਜਾਂ ਮਾਣਨੀਆਂ ਚਾਹੁੰਦੇ ਆ। ਦਿੱਲੀ ਦਾ ਮੁੱਖ ਮੰਤਰੀ ਕਹਿੰਦਾ ਮੈਂ ਢਿੱਲਾ, ਮੈਨੂੰ ਬਾਹਰ ਕੱਢ ਲਓ, ਤੇ ਜਸਵੰਤ ਸਿੰਘ ਗੱਜਣ ਮਾਜਰਾ ਪੰਜਾਬ ਦਾ ਐਮਐਲਏ ਕਹਿੰਦਾ ਮੈਂ ਢਿੱਲਾ, ਮੈਨੂੰ ਇੱਥੇ ਹਸਪਤਾਲ 'ਚ ਪਾਈ ਰੱਖੋ। ਤੇ ਬਾਜਵਾ ਸਾਹਿਬ ਨੇ ਗੱਲ ਕਹੀ ਹੈ ਵੀ ਅੱਧੀ ਤਾਂ ਆਮ ਆਦਮੀ ਪਾਰਟੀ ਰੋਗ ਮੁਕਤ ਹੋਣ ਦੀ ਥਾਂ ਤੇ ਰੋਗ ਯੁਕਤ ਹੋਈ ਪਈ ਹੈ, ਇਹ ਤਾਂ ਬਿਮਾਰਾਂ ਠਮਾਰਾਂ ਦੀ ਪਾਰਟੀ ਬਣ ਗਈ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਜੀ ਅੱਜ ਵੀ ਸਾਢੇ ਛਿਆਲੀ ਤੋਂ ਲੈ ਕੇ ਤੇ ਸੰਤਾਲੀ ਡਿਗਰੀ ਤੱਕ ਟੈਂਪਰੇਚਰ ਸੀ, ਬਹੁਤ ਗਰਮੀ ਸੀ ਅੱਜ ਵੀ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਜੀ ਕਿ ਆਉਂਦੇ ਤਿੰਨ ਦਿਨ ਪੰਜਾਬ ਦੇ ਵਿੱਚ ਗਰਮੀ ਪੂਰੀ ਰਹਿਣੀ ਹੈ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
ਸਾਡੇ ਸਰੀ ਵਿੱਚ ਐਨਡੀਪੀ ਦੇ।
ਕੁਝ ਹੋਰ ਹੈ।
Red F M.